ਚੰਗੀ ਤਰ੍ਹਾਂ ਇਸ ਗੱਲ ਨੂੰ ਦੇਖ ਰਹੇ ਹੋ ਕਿ ਲਗਾਤਾਰ ਸਰਕਾਰ, ਚਾਹੇ ਕੇਂਦਰ ਦੀ ਹੈ ਤੇ ਚਾਹੇ ਪੰਜਾਬ ਦੀ ਗਵਰਨਮੈਂਟ ਹੈ, ਖੇਤੀ ਦੇ ਉੱਤੇ, ਐਗਰੀਕਲਚਰ ਤੇ ਜਾਂ ਇਹਨੂੰ ਇਦੋਂ ਵੀ ਗਾਹਾਂ ਕਰੀਏ ਕਿ ਹਰ ਉਹਨਾਂ ਲੋਕਾਂ ਤੇ ਜਿਹੜੇ ਲੋਕ ਆਪਦੀ ਆਵਾਜ਼ ਚੁੱਕਣੀ ਚਾਹੁੰਦੇ ਆ, ਆਪਦੇ ਹੱਕਾਂ ਦੀ ਆਵਾਜ਼ ਚੁੱਕਣੀ ਚਾਹੁੰਦੇ ਆ, ਉਹਨਾਂ ਦੇ ਪ੍ਰਤੀ ਦਮਨਕਾਰੀ ਨੀਤੀ ਅਪਣਾ ਰਹੀ ਹੈ ਸਰਕਾਰ, ਚਾਹੇ ਕੇਂਦਰ ਦੀ ਹੈ, ਚਾਹੇ ਸਟੇਟ ਦੀ ਹੈ। ਜ਼ਮੀਨ ਤੇ ਹਮਲਾ, ਆਪਾਂ ਨੂੰ ਇਹ ਲੱਗਦਾ ਸੀ ਤਿੰਨ ਕਾਨੂੰਨ ਆਏ ਵੀ ਜ਼ਮੀਨ ਤੇ ਹਮਲਾ ਹੈ, ਉਹ ਤਾਂ ਆਪਾਂ ਨੂੰ ਲੱਗਦਾ ਸੀ ਵੀ ਕੇਂਦਰ ਨੇ ਕਰਤੇ, ਲੇਕਿਨ ਉਹ ਜਿਹੜਾ ਹਮਲਾ ਸੀ ਉਹ ਇਨਡਾਇਰੈਕਟ ਹਮਲਾ ਸੀਗਾ ਤੇ ਆ ਡਾਇਰੈਕਟ ਹੋ ਗਿਆ, ਉਸ ਤੋਂ ਵੱਡਾ ਹੋ ਗਿਆ। ਜਿਹੜੀ ਇਹੋ ਜਿਹੀ ਪਾਲਿਸੀ ਲੈ ਕੇ ਆ ਗਏ ਕਿ ਪੈਸਾ ਦੇਣਾ ਹੀ ਕੋਈ ਨਹੀਂ ਤੇ ਜ਼ਮੀਨ ਤੁਹਾਡੇ ਕੋਲੋਂ ਅਸੀਂ ਲੈ ਲੈਣੀ ਹੈ। ਸਿਰਫ 1/4 ਹਿੱਸਾ ਕਿਸਾਨਾਂ ਕੋਲੇ ਰਹਿਣਾ ਹੈ ਤੇ ਉਹਦਾ 75% ਹਿੱਸਾ ਤਾਂ ਮਤਲਬ ਸਰਕਾਰ ਨੇ ਜਾਂ ਸਰਕਾਰ ਦੀਆਂ ਉਹਨਾਂ ਏਜੰਸੀਆਂ ਨੇ ਲੈ ਜਾਣਾ ਹੈ ਔਰ ਦੇਣਾ ਵੀ ਕੁਛ ਨਹੀਂ। ਔਰ ਉਹਨਾਂ ਦੀਆਂ ਜਿਹੜੀਆਂ ਹੋਰ ਮਾੜੇ ਇੰਪੈਕਟ ਨੇ, ਮਾੜੇ ਪ੍ਰਭਾਵ ਪੈਣੇ ਨੇ ਲੋਕਾਂ ਦੇ ਉੱਤੇ, ਉਹਨਾਂ ਨੂੰ ਅਗਰ ਧਿਆਨ 'ਚ ਰੱਖਦੇ ਆ ਤੇ ਮੈਨੂੰ ਇਹ ਲੱਗਦਾ ਹੈ ਕਿ ਲਗਭਗ 160 ਪਿੰਡ ਪੰਜਾਬ ਦੇ ਉਜਾੜਨੇ ਆ। ਤੇ ਉਜਾੜਾਂ ਦੇ ਬੰਨੀ ਜਦੋਂ ਨਿਗਾਹ ਮਾਰਦੇ ਆ, ਆਪਾਂ ਦੇਖਿਆ ਚੰਡੀਗੜ੍ਹ ਉਜੜਿਆ, ਚੰਡੀਗੜ੍ਹ ਵਸਾਇਆ, ਲੋਕ ਉਜੜੇ, ਪਿੰਡ ਉਜੜੇ। ਉਹਨਾਂ ਪਿੰਡਾਂ ਦੇ ਜਿਹੜੇ ਲੋਕ ਜਿੱਥੇ ਜਿੱਥੇ ਜਾ ਕੇ ਵਸੇ, ਕੀ ਇਹਨਾਂ ਦੀ ਮੁੜ ਕੇ ਕਿਸੇ ਨੇ ਸਾਰ ਲਈ ਕਿ ਤੁਸੀਂ ਕਿੱਥੇ ਹੋ? ਗੁਜਰਾਤ ਦੇ ਵਿੱਚ ਸਾਡੇ ਲੋਕ ਗਏ ਨੇ ਔਰ ਉਹਨਾਂ ਲੋਕਾਂ ਦਾ ਅੱਜ ਤੱਕ ਗੁਜਰਾਤ ਸਰਕਾਰ ਉਹਨਾਂ ਦੇ ਖਿਲਾਫ ਕੇਸ ਪਾਈ ਬੈਠੀ ਹੈ ਵੀ ਇਹਨਾਂ ਨੂੰ ਇੱਥੋਂ ਕੱਢੋ। ਸਾਡਾ ਗੁਆਂਢੀ ਸਟੇਟ ਹੈ ਰਾਜਸਥਾਨ, ਉਹ ਕਹਿੰਦੇ ਅਸੀਂ ਵੜਨ ਕਿਸੇ ਨੂੰ ਨਹੀਂ ਦੇਣਾ। ਹਿਮਾਚਲ ਨੇ ਕਹਿਤਾ ਅਸੀਂ ਨਹੀਂ ਕਿਸੇ ਨੂੰ ਵੜਨ ਦੇਣਾ। ਉੱਤਰਾਖੰਡ ਨੇ ਵੀ ਉਹੀ ਕਾਨੂੰਨ ਪਾਸ ਕਰਤਾ। ਹਰਿਆਣੇ ਕੋਲੇ ਜ਼ਮੀਨ ਹੈ ਹੀ ਨਹੀਂ, ਜਾਈਏ ਪਾਕਿਸਤਾਨ 'ਚ ਘੱਲਣੇ ਇਹ ਲੋਕ ਜਿਨ੍ਹਾਂ ਨੂੰ ਜਿਹੜੇ 160 ਪਿੰਡ ਉਜਾੜਨੇ ਆ, ਇਹ ਕਿੱਧਰ ਕੱਢਣੇ ਆ? ਸੋ ਇਹ ਜਿਹੜਾ ਵਰਤਾਰਾ ਹੈ ਸਰਕਾਰ ਦਾ, ਕਾਰਪੋਰੇਟ ਪੱਖੀ ਫੈਸਲੇ ਲੈ ਰਹੀ ਹੈ ਜਿਹੜੀ, ਉਹਨਾਂ ਦੇ ਖਿਲਾਫ ਔਰ ਕਿਸਾਨ ਬਚਾਉਣ ਲਈ, ਕਿਸਾਨਾਂ ਦੀ ਜ਼ਮੀਨ ਬਚਾਉਣ ਲਈ ਇਹ ਲੈਂਡ ਪੂਲਿੰਗ ਦੇ ਖਿਲਾਫ ਜਿਹੜੀ ਮੂਵਮੈਂਟ ਖੜ੍ਹੀ ਕਰਨ ਦੀ ਇੱਕ ਕੋਸ਼ਿਸ਼ ਹੈ, ਜਿਹਦੇ 'ਚੋਂ ਇੱਥੇ ਮੀਟਿੰਗ ਰੱਖੀ ਹੈ। 7 ਤਰੀਕ ਨੂੰ ਸਾਡਾ ਵੱਡਾ ਇਕੱਠ ਰੱਖਿਆ ਅਸੀਂ ਲੁਧਿਆਣਾ ਜ਼ਿਲ੍ਹੇ ਦਾ ਪਿੰਡ ਜੋਧਾਂ ਦੀ ਦਾਣਾ ਮੰਡੀ ਦੇ ਵਿੱਚ। ਵਾਹਿਗੁਰੂ ਕਿਰਪਾ ਕਰੇ, ਤੁਸੀਂ ਦੇਖੋਗੇ ਉੱਥੇ। ਮੈਂ ਤੁਹਾਨੂੰ ਵੀ ਸਾਰਿਆਂ ਨੂੰ ਸੱਦਾ ਦਿੰਦਾ ਹੈ ਕਿ ਜ਼ਰੂਰ 7 ਤਰੀਕ ਨੂੰ ਉੱਥੇ ਆਪਣੇ ਦਰਸ਼ਨ ਦਿਓ, ਪਤਾ ਲੱਗੇ, ਤੁਹਾਡੇ ਮਾਧਿਅਮ ਤੋਂ ਲੋਕਾਂ ਦੀ ਆਵਾਜ਼ ਜਾਵੇ, ਕਿਉਂਕਿ ਸਾਡਾ ਮੁੱਖ ਮੰਤਰੀ ਰੋਜ਼ ਇਹ ਕਹਿੰਦਾ ਹੈ ਕਿ ਜੀ ਅੱਜ ਅਸੀਂ ਕਿਸਾਨਾਂ ਨਾਲ ਹੀਅਰਿੰਗ ਕੀਤੀ, ਉਹਨਾਂ ਤੋਂ ਪੁੱਛਿਆ, ਲੋਕਾਂ ਨੇ ਸਾਡੇ ਹੱਕ 'ਚ ਨੇ, ਫਲਾਨੇ ਸ਼ਹਿਰ ਦੇ ਵਿੱਚ ਸਾਡੇ ਨੂੰ ਇੰਨੀ ਜ਼ਮੀਨ ਦੇਤੀ, ਫਲਾਨੇ ਸ਼ਹਿਰ 'ਚ ਇੰਨੀ ਦੇਤੀ। ਉੱਥੇ ਆਪਾਂ ਤੁਹਾਡੀ ਹਾਜ਼ਰੀ ਦੇ ਵਿੱਚ ਭਲੀ ਭਾਂਤ ਇਮਾਨਦਾਰੀ ਨਾਲ ਸਰਕਾਰ ਤੱਕ ਇਹ ਗੱਲ ਪਹੁੰਚਾਵਾਂਗੇ ਕਿ ਭਾਈ ਆਹ ਲੋਕਾਂ ਨੂੰ ਪੁੱਛੋ ਵੀ ਇਹ ਲੋਕ ਜ਼ਮੀਨ ਦੇਣ ਵਾਲੇ ਹੈ, ਲੋਕ ਜ਼ਮੀਨ ਦੇਣੀ ਚਾਹੁੰਦੇ ਆ। ਸੋ ਲੋਕਾਂ ਦਾ ਜਿਹੜਾ ਰੋਸ, ਲੋਕਾਂ ਦਾ ਰੋਹ ਆ ਜਿਹੜਾ, ਉਹ ਬਹੁਤ ਜ਼ਿਆਦਾ ਇਹਦੇ ਖਿਲਾਫ ਗਰਮਾਇਆ ਹੋਇਆ ਹੈ। ਔਰ ਉਸੇ ਦੇ ਵਿੱਚੋਂ ਉਹਦੀ ਮਜ਼ਬੂਤੀ ਲਈ, ਉਹਨੂੰ ਤਕੜਿਆਂ ਕਰਨ ਦੇ ਲਈ ਅਸੀਂ ਇਸ ਰਾਹ ਦੇ ਉੱਤੇ ਹਰ ਇੱਕ ਜ਼ਿਲ੍ਹੇ ਦੀ ਮੀਟਿੰਗ ਕਰਵਾ ਰਹੇ ਹਾਂ। ਜਿਵੇਂ ਕਿ ਅੱਜ ਸਮਾਂ ਚੇਂਜ ਹੋਇਆ, ਤਬਦੀਲ ਹੋਇਆ, ਸਾਡਾ ਜਿਹੜਾ ਯੂਥ ਸੀ, ਕਦੇ ਇਹ ਲੱਗਦਾ ਸੀਗਾ ਵੀ ਯੂਥ ਤਾਂ ਹੈ ਹੀ ਨਹੀਂ ਯੂਨੀਅਨਾਂ ਦੇ ਨਾਲ, ਸਾਡੇ ਨਾਲ ਬਹੁਤ ਵੱਡੀ ਪੱਧਰ ਦੇ ਉੱਤੇ ਯੂਥ ਜੁੜ ਰਿਹਾ ਹੈ। ਔਰ ਅਸੀਂ ਚਾਹੁੰਦੇ ਵੀ ਹਾਂ ਕਿ ਇਹ ਜਥੇਬੰਦੀਆਂ ਜਿਉਂਦੀਆਂ ਰੱਖਣੀਆਂ, ਭਵਿੱਖ ਦੇ ਵਿੱਚ ਕਿਸਾਨਾਂ ਦੀ ਜ਼ਮੀਨ ਜਿਉਂਦੀ ਰੱਖਣੀ ਹੈ ਤਾਂ ਯੂਥ ਨੂੰ ਨਾਲ ਬਰਾਬਰ ਦੇ ਉੱਤੇ ਪੈਰਲਲ ਆਪਦੇ ਖੜਾ ਕਰਨਾ ਪਏਗਾ ਔਰ ਸਾਡੀ ਉਹ ਕੋਸ਼ਿਸ਼ ਹੈ। ਔਰ ਇੱਥੇ ਵੀ ਅਸੀਂ ਇਹ ਵੀ ਕੋਸ਼ਿਸ਼ ਕਰਾਂਗੇ ਕਿ ਇਲਾਕੇ ਦਾ ਯੂਥ ਤਕੜਾ ਹੋ ਕੇ ਇਸ ਲੜਾਈ ਦਾ, ਇਹਦਾ ਮੁੱਢ ਜਿਹੜਾ ਆਪਾਂ ਬੰਨਿਆ ਹੈ, ਇਹਨੂੰ ਆਪਣੇ ਮੋਢਿਆਂ ਤੇ ਭਾਰ ਚੱਕੇ।
ਇੱਕ ਸ਼੍ਰੋਮਣੀ ਅਕਾਲੀ ਦਲ ਕਹਿੰਦਾ ਜੀ ਅਸੀਂ ਵੀ ਲੈਂਡ ਪੂਲਿੰਗ ਦੇ ਖਿਲਾਫ ਮੋਰਚਾ ਲਾਵਾਂਗੇ, ਕੀ ਤੁਸੀਂ ਉਹਨਾਂ ਦਾ ਸਾਥ ਦੋਗੇ ਜਾਂ ਉਹਨਾਂ ਨੂੰ ਸਾਥ ਦੋਗੇ?
ਦੇਖੋ, ਸਵਾਲ ਇਹ ਹੈ, ਅਗਰ ਉਹ ਲਾਉਂਦੇ ਆ ਤਾਂ ਧੰਨਵਾਦ, ਪਰ ਸਵਾਲ ਹੈ ਨੀਅਤ ਦੇਖਣੀ ਪਏਗੀ ਕਿ ਨੀਅਤ ਕੀ ਹੈ। 2011 ਦੇ ਵਿੱਚ ਸਰਕਾਰ ਕਿਹਦੀ ਸੀ? ਸ਼੍ਰੋਮਣੀ ਅਕਾਲੀ ਦਲ ਦੀ। ਔਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਲੈਂਡ ਪੂਲਿੰਗ ਹੋਈ। ਮੋਹਾਲੀ ਦੇ ਅੰਦਰ ਮੇਰੇ ਕੋਲ ਉਹਨਾਂ ਆਦਮੀਆਂ ਦੀਆਂ ਤਸਵੀਰਾਂ, ਉਹਨਾਂ ਦੀਆਂ ਵੀਡੀਓਜ਼ ਮੇਰੇ ਕੋਲ ਹੈਗੀਆਂ ਨੇ। ਤੁਹਾਨੂੰ ਮੈਂ ਉਹਨਾਂ ਦੇ ਐਡਰੈਸ ਮੁਹੱਈਆ ਕਰਵਾ ਦੇਣਾ, ਉਹਨੂੰ ਜਾ ਕੇ ਮਿਲ ਲਿਓ। ਉਦੋਂ ਦੀ ਲੈਂਡ ਪੂਲਿੰਗ ਹੋਈ ਵੀ ਅੱਜ ਤੱਕ ਉਹਨਾਂ ਬੰਦਿਆਂ ਨੂੰ ਕਹੀ ਕਿ ਜੀ ਨਾ ਮੈਨੂੰ ਪਲਾਟ ਮਿਲਿਆ, ਜਿਹੜੀ 2 ਕਿੱਲੇ ਜ਼ਮੀਨ ਸੀ ਮੈਂ ਲੈਂਡ ਪੂਲਿੰਗ 'ਚ ਪਾਤੀ ਤੇ ਮੇਰੀ ਬੇਟੀ ਅਨਮੈਰਿਡ ਹੈ ਔਰ ਓਵਰੇਜ ਹੋ ਚੁੱਕੀ ਹੈ, ਮੈਥੋਂ ਆਪਦੀ ਬੇਟੀ ਦੀ ਸ਼ਾਦੀ ਨਹੀਂ ਕੀਤੀ ਗਈ। ਬੱਚੇ ਪੜ੍ਹਦੇ ਸੀ, ਪੜ੍ਹਨੋਂ ਹਟਾ ਲਏ, ਬੱਚਿਆਂ ਦੀਆਂ ਫੀਸਾਂ ਨਹੀਂ ਭਰੀਆਂ ਗਈਆਂ। ਇਹ ਕਰਤੂਤਾਂ ਨੇ। ਮੈਂ ਕਹਿੰਦਾ ਚੰਗੀ ਗੱਲ ਹੈ ਜੇ ਮੱਤ ਆਉਂਦੀ ਹੈ ਤਾਂ, ਲੇਕਿਨ ਜਦੋਂ ਸਤ੍ਹਾ ਤੇ ਆਉਣੇ ਆ ਨਾ ਅਸੀਂ, ਉਦੋਂ ਅਸੀਂ ਕੁਝ ਹੋਰ ਹੁੰਨੇ ਆ, ਸਤ੍ਹਾ ਤੋਂ ਬਾਹਰ ਹੁੰਨੇ ਆ, ਉਦੋਂ ਅਸੀਂ ਕੁਝ ਹੋਰ ਹੁੰਦੇ ਹਾਂ।
ਕਿਸਾਨ ਜਥੇਬੰਦੀਆਂ ਵੀ
ਸਰਕਾਰਾਂ ਦਾ ਹਮੇਸ਼ਾ ਵਰਤਾਰਾ ਇਹ ਰਿਹਾ ਹੈ ਕਿ ਆਪਦੇ ਚਹੇਤੇ ਇੰਨੇ ਕੁ ਤਾਂ ਬੰਦੇ ਇਹਨਾਂ ਕੋਲ ਹੈਗੇ ਆ ਨਾ ਕਿ ਕਿਤੇ ਵੀ ਹਾਲ ਭਰ ਸਕਦੇ ਨੇ, 10,000 ਦਾ ਇਕੱਠ ਵੀ ਕਰ ਸਕਦੇ ਨੇ, ਉਸ 10,000 ਤੋਂ ਵੀ ਹੱਥ ਖੜੇ ਕਰਵਾ ਸਕਦੇ ਆ ਕਿ ਅਸੀਂ ਲੈਂਡ ਪੂਲਿੰਗ ਦੇ ਹੱਕ 'ਚ ਹਾਂ। ਲੇਕਿਨ ਜਦੋਂ ਉਸ 10 ਲੱਖ ਹਜ਼ਾਰ ਦੇ ਵਿੱਚੋਂ ਜਿਨ੍ਹਾਂ ਨੇ ਲੈਂਡ ਪੂਲਿੰਗ ਦੇ ਹੱਕ ਦੇ ਵਿੱਚ ਹੱਥ ਖੜਾ ਕੀਤਾ, ਜਦੋਂ ਆਪਦੇ ਪਿੰਡ ਜਾਣਾ ਹੈ ਨਾ, ਪਿੰਡ ਵਾਲਿਆਂ ਨੇ ਜਦੋਂ ਸਵਾਲ ਕੀਤੇ, ਅੱਗੇ ਵੀ ਹੋਇਆ ਨਾ, ਬਾਅਦ ਦੇ ਵਿੱਚ ਪਹਿਲਾਂ ਹੱਥ ਖੜੇ ਕਰ ਗਿਆ ਤੇ ਬਾਅਦ ਦੇ ਵਿੱਚ ਜਾ ਕੇ ਮਾਫੀ ਮੰਗੀ ਉਹਨੇ ਲੋਕਾਂ ਤੋਂ ਕਿ ਮੈਂ ਗਲਤੀ ਕਰ ਬੈਠਾ ਹਾਂ। ਔਰ ਇਦੋਂ ਵੀ ਅਗਾਂਹ ਮੈਂ ਇਹ ਬੇਨਤੀ ਕਰਾਂ ਕਿ ਸਰਕਾਰ ਚਾਹੇ ਕੁਛ ਮਰਜ਼ੀ ਕਰੀ ਜਾਵੇ, ਉਹਨਾਂ ਦੀ ਪੋਲੀਟੀਕਲ ਪਾਰਟੀ ਆ ਜਿਹੜੀ, ਉਹਨਾਂ ਦੇ ਆਗੂ, ਉਹਨਾਂ ਦੇ ਮੰਤਰੀ ਗੁੱਝੇ ਗੁੱਝੇ ਇਹਦੇ ਖਿਲਾਫ ਹੁਣ ਨਜ਼ਰ ਆਉਣ ਲੱਗ ਪਏ। ਕਿਉਂ? ਕਿਉਂਕਿ ਇਹ ਲੋਕਾਂ ਨੂੰ ਲੁੱਟਣ ਵਾਲੀ ਆ ਔਰ ਭਵਿੱਖ ਦੇ ਵਿੱਚ ਅਗਰ ਇਸ ਪਾਲਿਸੀ ਦੇ ਉੱਤੇ ਬਜਦ ਰਹਿਣਗੇ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਆਪਣੇ ਸਾਹਮਣੇ ਆ, ਪੰਜ ਵਾਰੀ ਮੁੱਖ ਮੰਤਰੀ ਰਹਿ ਲਿਆ ਔਰ ਲੋਕ ਇਹ ਕਹਿੰਦੇ ਸੀਗੇ ਪੋਲਿਟਿਕਸ ਦਾ ਬਾਬਾ ਬੋਹੜ ਹੈ, ਇਹ ਕਹਿੰਦੇ ਸੀ ਨਾ, ਲੋਕਾਂ ਨੇ ਬਾਬਾ ਬੋਹੜ ਦੀ ਵੀ ਛਾਲ ਲਵਾਤੀ। ਉਸ ਕਰਕੇ ਲਵਾਈ ਸੀ ਕਿ ਬਾਬੇ ਬੋਹੜ ਨੇ ਵੀ ਕਹਿਤਾ ਸੀ ਵੀ ਇਹ ਤਿੰਨ ਕਾਨੂੰਨ ਜਿਹੜੇ ਆਏ ਆ, ਇਹ ਲੋਕਾਂ ਦੇ ਪੱਖ 'ਚ ਆ, ਬਹੁਤ ਵਧੀਆ, ਲੋਕਾਂ ਨੂੰ ਇਹ ਕਾਨੂੰਨਾਂ ਦੇ ਖਿਲਾਫ ਲੜਾਈ ਨਹੀਂ ਲੜਨੀ ਚਾਹੀਦੀ।
ਸੋ ਲੋਕਾਂ ਦੀ ਜਿੱਥੇ ਜ਼ਮੀਨ ਜਾਂਦੀ ਦਿਸੇਗੀ ਨਾ, ਲੋਕਾਂ ਦਾ ਕੋਈ ਨਹੀਂ ਲੱਗਦਾ ਨੇੜਿਓਂ। ਭਾਵੇਂ ਇਹਨਾਂ ਨੂੰ 92 ਜਿਤਾ ਕੇ ਲੋਕਾਂ ਨੇ ਸੱਤਾ ਦਿੱਤੀ, ਲੇਕਿਨ ਲੋਕ ਉਹ ਸੱਤਾ ਖੋਹਣ ਵੀ ਜਾਣਦੇ ਨੇ। ਜਿਹੜੀ ਭਗਵੰਤ ਮਾਨ ਨੇ ਕਿਹਾ ਸੀ ਨਾ ਕਿ ਡਲਾ ਤੋਂ ਡਲਾ ਹੋਤਾ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ, ਉਹ ਹੁਣ ਚੱਲਣਾ ਹੈ।
Very good.
ਉਹਦੇ ਤੋਂ ਘਬਰਾਹਟ ਦੇ ਵਿੱਚ ਆ ਕੇ ਅੱਜ ਇਹਨਾਂ ਦੇ ਲੀਡਰ ਸਾਹਿਬਾਨ ਯੂ ਟਰਨ ਲੈ ਰਹੇ ਨੇ। ਥੋੜੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਸ਼੍ਰੀਮਾਨ ਭਗਵੰਤ ਮਾਨ ਜੀ ਵੀ ਯੂ ਟਰਨ ਲੈਣਗੇ। ਧੰਨਵਾਦ।
ਸਰ, ਹੁਣ ਤਾਂ ਨਹੀਂ ਗੋਦੀ ਮੀਡੀਆ ਤੁਸੀਂ ਦੇਖਦੇ, ਹੁਣ ਤਾਂ ਮੀਡੀਆ ਕਿਸਾਨਾਂ ਦੇ ਹੱਕ 'ਚ ਹੈ।
ਮੈਂ ਫਿਰ ਇੱਕ ਬੇਨਤੀ ਕਰਾਂ, ਮੈਂ ਕਦੇ ਵੀ ਨਹੀਂ ਗੋਦੀ ਮੀਡੀਆ ਨਾ ਹੁੰਦਾ ਕਿਸੇ ਨੂੰ, ਮੈਂ ਕਦੇ ਨਹੀਂ ਕਿਹਾ ਹੋਊਗਾ, ਮੇਰੇ ਮੂੰਹੋਂ ਕਦੇ ਤੁਸੀਂ ਗੋਦੀ ਮੀਡੀਆ ਸ਼ਬਦ ਨਹੀਂ ਸੁਣੋਗੇ।
ਨਹੀਂ ਬੋਲਿਆ ਤੁਸੀਂ। ਡੱਲੇਵਾਲ ਜੀ, ਲੰਬੀ ਭੁੱਖ ਹੜਤਾਲ ਕੀਤੀ, ਤੁਹਾਡੀ ਸਿਹਤ ਠੀਕ ਹੈ ਜੀ ਹੁਣ?
ਦੇਖੋ, ਮੈਂ ਇੱਕ ਫਿਰ ਇਹਦੇ 'ਤੇ ਵੀ ਗੱਲ ਦੱਸ ਦਿੰਦਾ ਤੁਹਾਨੂੰ। ਮੈਨੂੰ ਲੱਗਦਾ ਮੈਨੂੰ ਕੈਂਸਰ ਸੀ, ਮੈਂ ਕਿਹਾ ਤੁਹਾਨੂੰ ਪਤਾ ਹੋਊਗਾ ਸਾਰਿਆਂ ਨੂੰ।
ਜੀ ਜੀ ਹਾਂਜੀ।
ਔਰ ਉਸ ਤੋਂ ਬਾਅਦ ਮੈਂ ਤਾਂ ਕਹੂੰਗਾ ਮੇਰੀ ਟਰੀਟਮੈਂਟ ਹੋਈ ਹੈ, ਹੈ ਨਾ। ਉਸ ਤੋਂ ਬਾਅਦ ਮੇਰੇ ਜਦੋਂ PSA ਵਗੈਰਾ ਟੈਸਟ ਹੋਏ ਨੇ, ਉਹ ਨਾਰਮਲ ਆ ਗਏ।